ਅੱਜ ਵੀ ਪੁਲਿਸ ਪ੍ਰਸ਼ਾਸਨ ਦੇ ਸਖਤ ਪ੍ਰਬੰਧ ਨੇ, ਜਾਣੀ ਕਿ ਇਹ ਪ੍ਰੋਟੈਸਟ ਨੂੰ ਵੀ ਫਲੌਪ ਕਰਨਾ ਪੰਜਾਬ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ। ਇਸ ਤੋਂ ਇੱਧਰਲੀ ਸਾਈਡ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਆ, ਜਿੱਥੇ ਤਸਵੀਰਾਂ ਦੇਖੋ ਕਿ ਪੂਰੀ ਬੈਰੀਕੇਡਿੰਗ ਉੱਥੇ ਹੋਈ ਵੀ ਆ, ਉੱਥੇ ਪੂਰਾ ਪੁਲਿਸ ਪ੍ਰਸ਼ਾਸਨ ਤਾਇਨਾਤ ਆ। ਇੱਕ ਵੀ ਗੱਡੀ, ਜਾਣੀ ਕਿ ਪੂਰਾ ਰੋਡ ਇਹ ਜਾਮ ਕਰਤਾ, ਕੋਈ ਬੱਸ ਨਹੀਂ ਜਾਂਦੀ, ਕੋਈ ਕਾਰ ਨਹੀਂ ਜਾਂਦੀ, ਕੋਈ ਗੱਡੀ ਨਹੀਂ ਜਾਂਦੀ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। 3 ਫਰਵਰੀ ਨੂੰ ਕਾਲ ਦਿੱਤੀ ਗਈ ਸੀ ਕਿ ਵੱਡਾ ਪ੍ਰਦਰਸ਼ਨ ਕਰਨਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ, ਭਾਨੇ ਸਿੱਧੂ ਦੇ ਹੱਕ ਦੇ ਵਿੱਚ ਵੱਡਾ ਪ੍ਰਦਰਸ਼ਨ ਕਰਾਂਗੇ। ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਸੀ, ਸੁਖਪਾਲ ਸਿੰਘ ਖਹਿਰਾ ਦੀ ਕਾਲ ਸੀ, ਲੱਖਾ ਸਿਧਾਣਾ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਅਨਾਉਂਸਮੈਂਟਾਂ ਕਰ ਰਹੇ ਸਨ ਕਿ ਵੱਡਾ ਇਕੱਠ ਕਰਨਾ, ਸੰਗਰੂਰ ਪਹੁੰਚੋ। ਪਰ ਅੱਜ 3 ਫਰਵਰੀ ਆ, ਸੰਗਰੂਰ ਦੀਆਂ ਤਸਵੀਰਾਂ ਦਿਖਾਵਾਂਗੇ। ਅਸੀਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਸ ਤਰ੍ਹਾਂ 1 ਫਰਵਰੀ ਨੂੰ ਪੰਜਾਬ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ ਫਲੌਪ ਕੀਤਾ ਧੂਰੀ ਦਾ ਪ੍ਰੋਟੈਸਟ, ਧੂਰੀ ਦਾ ਪ੍ਰਦਰਸ਼ਨ ਜੋ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨੇ ਕਾਲ ਦਿੱਤੀ ਸੀ, ਉਸੇ ਤਰ੍ਹਾਂ ਅੱਜ ਵੀ ਪੁਲਿਸ ਪ੍ਰਸ਼ਾਸਨ ਦੇ ਸਖਤ ਪ੍ਰਬੰਧ ਨੇ, ਜਾਣੀ ਕਿ ਇਹ ਪ੍ਰੋਟੈਸਟ ਨੂੰ ਵੀ ਫਲੌਪ ਕਰਨਾ ਪੰਜਾਬ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਸ ਤੋਂ ਇੱਧਰਲੀ ਸਾਈਡ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਆ, ਜਿੱਥੇ ਤਸਵੀਰਾਂ ਦੇਖੋ ਕਿ ਪੂਰੀ ਬੈਰੀਕੇਡਿੰਗ ਉੱਥੇ ਹੋਈ ਵੀ ਆ, ਉੱਥੇ ਪੂਰਾ ਪੁਲਿਸ ਪ੍ਰਸ਼ਾਸਨ ਤਾਇਨਾਤ ਆ। ਇੱਕ ਵੀ ਗੱਡੀ, ਜਾਣੀ ਕਿ ਪੂਰਾ ਰੋਡ ਇਹ ਜਾਮ ਕਰਤਾ, ਕੋਈ ਬੱਸ ਨਹੀਂ ਜਾਂਦੀ, ਕੋਈ ਕਾਰ ਨਹੀਂ ਜਾਂਦੀ, ਕੋਈ ਗੱਡੀ ਨਹੀਂ ਜਾਂਦੀ, ਆਮ ਟ੍ਰੈਫਿਕ ਵੀ ਨਹੀਂ ਜਾ ਰਹੀ। ਅਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜਿਵੇਂ 1 ਫਰਵਰੀ ਨੂੰ ਹੋਇਆ ਸੀ, ਉਸੇ ਤਰ੍ਹਾਂ ਪਟਿਆਲਾ ਤੋਂ ਆਉਣ ਵਾਲੀ ਟ੍ਰੈਫਿਕ, ਬਰਨਾਲਾ ਤੋਂ ਆਉਣ ਵਾਲੀ, ਸੁਨਾਮ ਤੋਂ ਆਉਣ ਵਾਲੀ, ਧੂਰੀ ਮਲੇਰਕੋਟਲਾ ਤੋਂ ਆਉਣ ਵਾਲੀ, ਉਹ ਟ੍ਰੈਫਿਕ ਵੀ ਕਿਤੇ ਨਾ ਕਿਤੇ ਪੁਲਿਸ ਨੇ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਸੀ। ਸੋ ਲਗਾਤਾਰ ਉਵੇਂ ਜਿਵੇਂ ਉਹੀ 1 ਫਰਵਰੀ ਵਾਲੀ ਝਲਕ ਅੱਜ 3 ਫਰਵਰੀ ਦੀ ਝਲਕ ਦੇ ਬਰਾਬਰ ਸ਼ੋਅ ਹੋ ਰਹੀ ਆ। ਸੋ ਤਸਵੀਰਾਂ ਦਿਖਾਵਾਂਗੇ ਕਿ ਜਿੱਥੋਂ ਨੈਸ਼ਨਲ ਹਾਈਵੇ ਆ ਚੰਡੀਗੜ੍ਹ ਤੋਂ ਬਠਿੰਡਾ, ਇਹ ਬਾਈਪਾਸ ਲੰਘ ਜਾਂਦਾ, ਬਾਈਪਾਸ ਦੇ ਪੁਲ ਦੇ ਨੀਚੋਂ ਦੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਰਸਤਾ। ਦੇਖੋ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪੁਲਿਸ ਪ੍ਰਸ਼ਾਸਨ ਸੈਂਕੜਿਆਂ ਦੀ ਗਿਣਤੀ 'ਚ ਇੱਥੇ ਮੌਜੂਦ ਆ। ਬੱਸਾਂ ਪੀਆਰਟੀਸੀ ਦੀਆਂ ਬੱਸਾਂ ਲਾਈਆਂ ਹੋਈਆਂ ਨੇ, ਦੂਜੀਆਂ ਬੱਸਾਂ ਲਾਈਆਂ ਹੋਈਆਂ ਨੇ ਕਿ ਜਿਹੜਾ ਵੀ ਪ੍ਰਦਰਸ਼ਨਕਾਰੀ ਧਰਨੇ 'ਚ ਸ਼ਾਮਲ ਹੋਣ ਲਈ ਆਵੇਗਾ, ਉਸ ਨੂੰ ਬੱਸਾਂ ਦੇ ਵਿੱਚ ਬਿਠਾ ਕੇ ਕਿਸੇ ਥਾਣੇ ਲਿਜਾਇਆ ਜਾਵੇਗਾ, ਨਜ਼ਰਬੰਦ ਕੀਤਾ ਜਾਵੇਗਾ। ਸੋ ਲਗਾਤਾਰ ਤਸਵੀਰਾਂ ਦੇਖੋ ਕਿ ਕਿੰਨੀਆਂ ਬੱਸਾਂ ਨੇ ਪੀਆਰਟੀਸੀ ਵਾਲੀਆਂ। ਤੇ ਲੱਖਾ ਸਿਧਾਣਾ ਲਗਾਤਾਰ ਜੋ ਪਿੰਡਾਂ 'ਚ ਕਾਲ ਦੇ ਰਹੇ ਸੀ ਕਿ ਵੱਧ ਤੋਂ ਵੱਧ ਪਹੁੰਚੋ, ਸੁਖਪਾਲ ਸਿੰਘ ਖਹਿਰਾ ਨੇ ਕਾਲ ਦਿੱਤੀ ਕਿ ਉੱਥੇ ਪਹੁੰਚਣਾ ਜ਼ਰੂਰੀ, ਕਿਉਂਕਿ ਭਾਨੇ ਸਿੱਧੂ ਜੋ ਨਜਾਇਜ਼ ਪਰਚੇ ਹੋ ਰਹੇ ਨੇ, ਉਹ ਪਰਚੇ ਅਸੀਂ ਰੱਦ ਕਰਵਾਉਣੇ ਨੇ। ਰੱਦ ਤਾਂ ਹੋਣਗੇ ਜੇ ਪੂਰੇ ਪੰਜਾਬ ਦੇ ਲੋਕ ਇਕੱਠੇ ਹੋਣਗੇ।
ਪਰ ਪੰਜਾਬ ਦੇ ਲੋਕ ਇਕੱਠੇ ਨਹੀਂ ਹੋ ਸਕਦੇ, ਕਿਉਂਕਿ ਜਿਵੇਂ ਦੇ ਹਾਲਾਤ ਲੱਗ ਰਹੇ ਨੇ, ਕਿਉਂਕਿ ਪਟਿਆਲੇ ਤੋਂ ਭਵਾਨੀਗੜ੍ਹ ਵੱਲ ਨੂੰ ਜਦੋਂ ਆਉਂਦੇ ਆ, ਭਵਾਨੀਗੜ੍ਹ ਵੀ ਪੂਰੀ ਪੁਲਿਸ ਪ੍ਰਸ਼ਾਸਨ ਤਾਇਨਾਤ ਆ, ਬੈਰੀਕੇਡਿੰਗ ਕੀਤੀ ਹੋਈ ਆ ਅਤੇ ਇੱਕ ਇੱਕ ਗੱਡੀ ਨੂੰ ਦੇਖ ਕੇ ਲੰਘਾ ਰਹੇ ਨੇ ਕਿ ਕੌਣ ਨੇ, ਕਿਸਾਨ ਯੂਨੀਅਨ ਦੇ ਆਗੂ ਨੇ ਜਾਂ ਕੋਈ ਹੋਰ ਆ। ਜਿਹੜੇ ਪ੍ਰਦਰਸ਼ਨਕਾਰੀ ਨੇ, ਉਹਨਾਂ ਨੂੰ ਸੰਗਰੂਰ ਨਹੀਂ ਪਹੁੰਚਣ ਦਿੱਤਾ ਜਾਵੇਗਾ। ਇੱਥੋਂ ਤੱਕ ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦ ਆ ਕਿ ਅਸੀਂ ਇਹ ਧਰਨਾ ਵੀ ਪੂਰੀ ਤਰ੍ਹਾਂ ਫਲੋਪ ਉਵੇਂ ਹੀ ਕਰਨਾ, ਜਿਸ ਤਰ੍ਹਾਂ 1 ਫਰਵਰੀ ਦਾ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਦਾ ਧਰਨਾ ਫਲੋਪ ਕੀਤਾ ਸੀ, ਕਿਉਂਕਿ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਸੰਗਰੂਰ, ਉਹ ਵੀ ਲਾਈਵ ਹੋਏ ਕਿ 1 ਫਰਵਰੀ ਦਾ ਧਰਨਾ ਤਾਂ ਪੁਲਿਸ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਸਾਡਾ ਫਲੋਪ ਕਰਤਾ, ਪਰ 3 ਫਰਵਰੀ ਨੂੰ ਜ਼ਰੂਰ ਪਹੁੰਚੋ। ਪਰ ਅੱਜ ਦੇ ਹਾਲਾਤ ਨੇ ਜਿਹੜੇ, 3 ਫਰਵਰੀ ਨੂੰ ਕਿਤੇ ਨਾ ਕਿਤੇ ਸੰਗਰੂਰ ਪੂਰਾ ਸੀਲ ਕੀਤਾ ਪਿਆ। ਉਸ ਦਿਨ ਪੂਰਾ ਧੂਰੀ ਸੀਲ ਕੀਤਾ ਗਿਆ ਸੀ ਕਿ ਜੋ ਰੇਲਵੇ ਟਰੈਕ ਤੇ, ਰੇਲਵੇ ਸਟੇਸ਼ਨ ਤੇ ਪ੍ਰੋਟੈਸਟ ਕਰਨਾ, ਪ੍ਰਦਰਸ਼ਨ ਕਰਨਾ, ਉਹ ਨਹੀਂ ਕਰਨ ਦਿੱਤਾ ਜਾਵੇਗਾ। ਅਤੇ ਅੱਜ ਵੀ ਉਹੀ ਤਸਵੀਰ ਆ, ਉਹੀ ਮਾਹੌਲ ਆ ਅਤੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਆਲੇ ਦੁਆਲੇ ਪੂਰਾ ਸੀਲ ਕੀਤਾ ਹੋਇਆ, ਸਾਰੇ ਰਸਤੇ ਜਾਮ ਨੇ ਕਿ ਮੁੱਖ ਮੰਤਰੀ ਪੰਜਾਬ ਦੀ ਕੋਠੀ ਵੱਲ ਅੱਜ ਕੋਈ ਵੀ ਨਹੀਂ ਪਹੁੰਚ ਸਕੇਗਾ ਅਤੇ ਜੇਕਰ ਕੋਈ ਪਹੁੰਚੇਗਾ ਤਾਂ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧ ਵੀ ਐਵੇਂ ਦੇ ਨੇ, ਬੱਸਾਂ ਲਾਈਆਂ ਹੋਈਆਂ ਨੇ ਕਿ ਉਸ ਨੂੰ ਨਜ਼ਰਬੰਦ ਕੀਤਾ ਜਾਵੇਗਾ। ਸੋ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾਉਂਦੇ ਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਰਸਤੇ ਦੀਆਂ ਤਸਵੀਰਾਂ। ਸੁੰਨਸਾਨ ਰਸਤਾ, ਕੋਈ ਸਾਈਕਲ, ਸਕੂਟਰ, ਮੋਟਰਸਾਈਕਲ, ਕੋਈ ਗੱਡੀ, ਕਾਰ, ਆਵਾਜਾਈ ਦਾ ਸਾਧਨ ਬਿਲਕੁਲ ਬੰਦ ਨੇ ਅਤੇ ਲਗਾਤਾਰ ਪੂਰਾ ਸੁੰਨਸਾਨ ਕੀਤਾ ਹੋਇਆ ਇਹ ਰਸਤਾ ਕਿ ਕਿਸੇ ਨੂੰ ਲੰਘਣ ਨਹੀਂ ਦਿੱਤਾ ਜਾਵੇਗਾ। ਜਿਸ ਤਰ੍ਹਾਂ ਹੁਣ ਅਨੁਮਾਨ ਤਾਂ ਇਹੀ ਲੱਗਦਾ ਕਿ 1 ਫਰਵਰੀ ਨੂੰ ਜਿਸ ਤਰ੍ਹਾਂ ਇਹ ਸਾਰਾ ਧਰਨਾ ਪ੍ਰਦਰਸ਼ਨ ਪੂਰੀ ਤਰ੍ਹਾਂ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਨੇ ਫਲੋਪ ਕੀਤਾ, ਉਸੇ ਤਰ੍ਹਾਂ 3 ਫਰਵਰੀ ਨੂੰ ਵੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਅੱਗੇ ਇਕੱਠ ਜਾਂ ਕੋਈ ਪ੍ਰਦਰਸ਼ਨ ਨਹੀਂ ਹੋਣ ਦਿੱਤਾ ਜਾਵੇਗਾ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.